ਚੱਲ ਕੋਈ ਗੱਲ ਨਹੀਂ ਜੋਤ, ਤੂੰ ਫਿਕਰ ਨਾ ਕਰ, ਸੂਟ ਮੈਂ ਤੁਹਾਨੂੰ ਅੱਜ ਕੱਲ੍ਹ 'ਚ ਜਾ ਕੇ ਲਿਆ ਦਿੰਦਾ ਵਾਂ, ਠੀਕ ਆ?
ਆਹੋ ਚੱਲ ਇਹ ਆ ਦਿਨ ਕਿਹੜੇ ਰਹਿ ਗਏ ਆ।
ਜੋਤ ਕਹਿਣ ਡਈ ਆ ਵੀ ਸੂਟ ਲੈਣੇ ਆ ਤੇ ਚੱਲ ਇਦਾਂ ਕਰਦਾ ਵਾਂ ਕਿ ਡੇਅਰੀਓਂ ਪੈਸੇ ਲੈਣਾ ਵਾ। ਹਿਸਾਬ ਕਰ ਦਿੰਦੇ ਮਾੜਾ ਜਿਹਾ ਦੁੱਧ ਦਾ ਤੇ ਪੈਸੇ ਚਾਹੀਦੇ ਸੀ ਥੋੜੇ ਜਿਹੇ ਮੈਨੂੰ।
ਹਿਸਾਬ ਹਿਸਾਬ ਵੀਰ ਜੀ ਤੁਹਾਨੂੰ ਅੰਕਲ ਨੇ ਦੱਸਿਆ ਨਹੀਂ ਆ? ਅੰਕਲ ਤੇ ਮੇਰੇ ਕੋਲ ਪੈਸੇ ਲੈ ਗਏ ਆ, ਤੇਰਾਂ ਕੁ ਹਜ਼ਾਰ ਰੁਪਇਆ ਬਣਿਆ ਸੀ ਤੁਹਾਡਾ।
ਕੀ ਗੱਲ?
ਸਿਆਣਿਆਂ ਨੇ ਸੱਚ ਹੀ ਕਿਹਾ ਵਾ, ਹਾਥੀ ਦੇ ਦੰਦ ਨਾ ਖਾਣ ਨੂੰ ਹੋਰ ਹੁੰਦੇ ਆ ਤੇ ਵਿਖਾਉਣ ਨੂੰ ਹੋਰ ਹੁੰਦੇ ਆ। ਜਿੱਦਾਂ ਉਹ ਤੁਹਾਡੇ ਸਾਹਮਣੇ ਰਹਿੰਦੇ ਆ ਨਾ, ਤੁਹਾਡੇ ਮਗਰੋਂ ਇਦਾਂ ਨਹੀਂਗੇ ਰਹਿੰਦੇ।
ਬੋਲਦੇ ਨਹੀਂ।
ਹੂੰ।
ਕਿੰਨਾ ਕੰਮ ਰਹਿ ਗਿਆ ਤੁਹਾਡਾ ਮੋਟਰ ਤੇ?
ਕੰਮ ਤੇ ਥੋੜਾ ਹੀ ਸੀਗਾ, ਮੈਂ ਸਗੋਂ ਘਰ ਆ ਹੀ ਚੱਲਿਆ, ਤੁਸੀਂ ਰਹਿਣ ਦੇਣਾ ਸੀਗਾ।
ਉਹ ਮੈਂ ਵੀ ਵਿਹਲੀ ਹਾਂ ਤੇ ਮੈਂ ਕਿਹਾ ਚੱਲ ਤੁਹਾਡੇ ਕੋਲ ਆ ਜਾਂਦੀ ਹਾਂ ਘੜੀ ਕੁ।
ਹੋਰ ਕਿੱਦਾਂ, ਘਰ ਤਿਆਰੀਆਂ ਚੱਲਣੀਆਂ ਪੂਰੀਆਂ?
ਹੂੰ, ਬੜੀਆਂ ਵਧੀਆ। ਤਿਆਰੀਆਂ ਨੂੰ ਕੀ ਆ, ਰੁਪਿੰਦਰ ਦੀਦੀ ਦੇ ਰਿਸ਼ਤੇ ਦੀ ਖੁਸ਼ੀ ਬੜੀ ਆ ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਡੈਡ ਜੀ ਹੁਣਾਂ ਕਿੰਨੇ ਚਾਅ ਨਾਲ ਸਾਨੂੰ ਕਿਹਾ ਵਾ ਨਾ ਕਿ ਸਾਰੇ ਕੰਮ ਅੱਗੇ ਲੱਗ ਕੇ ਕਰਨੇ ਆ।
ਹੂੰ।
ਮੈਨੂੰ ਤੇ ਸੱਚੀ ਇੰਨੀ ਖੁਸ਼ੀ ਹੋਈ ਆ ਨਾ ਵੀ ਪੁੱਛੋ ਹੀ ਕੁਝ ਨਾ।
ਨਹੀਂ ਨਹੀਂ, ਵਧੀਆ ਗੱਲ ਵਾ, ਜਿੱਦਾਂ ਤੁਸੀਂ ਦੱਸਣ ਦੇ ਜੇ ਵੀ ਡੈਡ ਨੇ ਆਪ ਕਿਹਾ ਮੰਮੀ ਸਾਹਮਣੇ, ਤੇ ਚੱਲ ਅਗਲਿਆਂ ਦੇ ਮਨ 'ਚ ਚਾਅ ਵਾ, ਉਹਨਾਂ ਨੂੰ ਇਹ ਲੱਗਦਾ ਵਾ ਵੀ ਜ਼ਿੰਮੇਵਾਰੀ ਨਾਲ ਸਾਰੇ ਕੰਮ ਅਸੀਂ ਕਰਨੇ ਆ, ਤੇ ਫੇਰ ਹੀ ਕਿਹਾ ਵਾ, ਨਹੀਂ ਤੇ ਕੌਣ ਕਹਿੰਦਾ ਵਾ।
ਹਾਂਜੀ ਹਾਂਜੀ। ਨਹੀਂ ਨਹੀਂ, ਤੇ ਨਾਲੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣੀ ਸੀ।
ਹੂੰ।
ਮੈਨੂੰ ਇਹ ਆ ਵੀ ਜਿੱਦਾਂ ਹੁਣ ਅਸੀਂ ਦੀਦੀ ਦੇ ਸੂਟ ਲਿਆਉਣੇ ਆ ਵਰੀ ਦੇ ਤੇ ਅਸੀਂ- ਹਾਂ, ਤੇ ਬਾਹਰ ਕਿਉਂ ਦੇਣੇ ਆ?
ਰੁਪਿੰਦਰ ਦੇ?
ਮੈਨੂੰ ਵੀ ਆਉਂਦੀ ਆ ਸਟਿਚਿੰਗ ਤੇ ਮੈਂ ਹੀ ਕਰ ਦੂੰਗੀ, ਉਹੀ ਆਪਣੀ ਸਵਾਈ ਬਚ ਜੂਗੀ, ਨਾਲੇ ਟਾਈਮ ਨਾਲ ਸੀ ਲਾਂਗੇ।
ਅੱਛਾ, ਤੁਹਾਨੂੰ ਆਉਂਦੀ ਆ?
ਹਾਂਜੀ।
ਉਹ ਇਹ ਆ ਵੀ ਸੂਟ ਨਾ ਖਰਾਬ ਹੋ ਜਾਣਾ ਉਹਦੇ ਕਿਤੇ।
ਓਹੋ, ਤੁਸੀਂ ਫਿਕਰ ਨਾ ਕਰੋ, ਪਿੰਡ ਮੈਂ ਕਰਦੀ ਰਹੀ ਹਾਂ ਸਟਿਚਿੰਗ। ਉਹ ਗੱਲ ਵੱਖਰੀ ਆ ਵੀ ਹੁਣ ਇੱਥੇ ਟਾਈਮ ਨਹੀਂ ਲੱਗਦਾ, ਤੇ ਉਦੋਂ ਵੀ ਇਦਾਂ ਹੀ ਸ਼ੌਂਕ ਨੂੰ ਸਿੱਖ ਲਈ ਆ, ਪਰ ਮੈਨੂੰ ਆਉਂਦੇ ਆ ਸੂਟ ਸੀਨੇ।
ਹੂੰ ਹੂੰ ਹੂੰ। ਚਲੋ ਆਹ ਤੇ ਵਧੀਆ ਗੱਲ ਵਾ, ਕਿਸੇ ਨੂੰ ਬਾਹਰ ਵੀ ਤੇ ਦੇਣੇ ਹੀ ਸੂਟ, ਤੇ ਚੱਲ ਇਹ ਆ ਵੀ ਤੁਸੀਂ ਆਪ ਸੀ ਲਿਓ, ਉਹ ਪੈਸੇ ਬਚ ਜਾਣਗੇ।
ਹਾਂਜੀ। ਹੋਰ ਕੀ ਆ, ਨਾਲ ਮੈਂ ਇੱਕ ਗੱਲ ਦੱਸਾਂ, ਦੀਦੀ ਦੇ ਸੂਟ ਤੇ ਲੈ ਹੀ ਆਉਣੇ ਆ ਮੰਮੀ ਹੁਣਾਂ, ਮੈਨੂੰ ਵੀ ਇੱਕ ਦੋ ਦਿਨ ਚ ਸੂਟ ਲਿਆ ਦਿਓ ਜਾ ਕੇ।
ਜੋਤ, ਸੂਟਾਂ ਵੱਲੋਂ ਤਾਂ ਤੁਸੀਂ ਮੈਨੂੰ ਕਹਿਣ ਡੇ ਜੇ, ਪਰ ਤੁਹਾਨੂੰ ਮੈਂ ਕਿੱਦਾਂ ਸਮਝਾਵਾਂ ਵੀ ਕਿੱਥੇ ਮੈਂ ਫਸਿਆ ਵਾਂ, ਸਮਝ ਨਹੀਂ ਆਉਂਦੀ ਕੀ ਕਰਾਂ। ਚੱਲ ਕੋਈ ਗੱਲ ਨਹੀਂ ਜੋਤ, ਤੂੰ ਫਿਕਰ ਨਾ ਕਰ, ਸੂਟ ਮੈਂ ਤੁਹਾਨੂੰ ਅੱਜ ਕੱਲ੍ਹ 'ਚ ਜਾ ਕੇ ਲਿਆ ਦਿੰਦਾ ਵਾਂ, ਠੀਕ ਆ?
ਆਹੋ ਚੱਲ ਇਹ ਆ ਦਿਨ ਕਿਹੜੇ ਰਹਿ ਗਏ ਆ, ਐਤਵਾਰ ਦਾ ਤੇ ਉਹਨਾਂ ਦਿਨ ਰੱਖਿਆ ਵਾ, ਤੇ ਅੱਜ ਬੁੱਧਵਾਰ ਹੋ ਗਿਆ ਵਾ, ਦੋ ਤਿੰਨ ਦਿਨ ਆ।
ਹੂੰ
ਰੁਪਿੰਦਰ ਦਾ ਵੀ ਤੇ ਸੀਨੂੰਗੀ ਨਾ। ਮੈਨੂੰ ਸੱਚੀ ਬੜਾ ਚਾਅ ਵਾ ਵੀ ਉਹਦੇ ਭੈਣਾਂ ਵਾਲੇ ਕੰਮ ਮੈਂ ਆਪ ਕਰਨੇ ਆ।
ਹੂੰ
ਤੁਹਾਨੂੰ ਪਤਾ ਹੀ ਆ ਮੇਰੀ ਕਿਹੜਾ ਕੋਈ ਭੈਣ ਆ, ਮੈਂ ਤੇ ਇਹਦੇ ਚਾਰ ਰੀਝਾਂ ਪੂਰੀਆਂ ਕਰਨੀਆਂ ਵਾ। ਚੱਲ ਇਹ ਆ ਵੀ ਆਪ ਸੂਟ ਸੀਤਾ ਹੋਊਗਾ, ਪਾਇਆ ਵੀ ਸੋਹਣਾ ਲੱਗਣਾ ਵਾ, ਫਿਰ ਉਹ ਵੀ ਖੁਸ਼ ਹੋ ਹੀ ਜਾਵੇ। ਤੇ ਇਹ ਆ ਵੀ ਮੰਮੀ ਹੁਣੀ ਤੁਹਾਨੂੰ ਪਤਾ ਹੀ ਆ ਥੋੜਾ ਜਿਹਾ ਮਾਹੌਲ ਘਰ ਦਾ ਖਰਾਬ ਹੋ ਗਿਆ ਸੀ ਤੇ ਉਹਨਾਂ ਇੰਨੇ 'ਚ ਹੀ ਖੁਸ਼ ਹੋ ਜਾਣਾ ਆ।
ਹੂੰ। ਉਹ ਚਲੋ ਕੋਈ ਗੱਲ ਨਹੀਂ, ਸਿਆਣਪ ਵਾ ਤੁਹਾਡੀ ਵੀ ਤੁਸੀਂ ਅਜੇ ਵੀ ਇੰਨਾ ਸਾਥ ਦੇਣ ਡੇ ਉਹਨਾਂ ਦਾ। ਤੇ ਚੱਲ ਕੋਈ ਗੱਲ ਨਹੀਂ, ਰੁਪਿੰਦਰ ਦਾ ਵਿਆਹ ਹੋ ਗਿਆ ਤੇ ਮੁੜ ਕੇ ਤੁਸੀਂ ਆਪ ਹੀ ਸਾਰੇ ਕੰਮ ਕਰਨੇ ਆ।
ਤੁਸੀਂ ਫਿਕਰ ਨਾ ਕਰੋ, ਫਿਰ ਕੀ ਹੋਇਆ ਜੇ ਉਹ ਇਸ ਘਰ ਦੀ ਕੁੜੀ ਆ ਤੇ ਉਹਨੇ ਹੁਕਮ ਵੀ ਤੇ ਚਲਾਉਣਾ ਹੀ ਆ, ਤੇ ਕੁੜੀਆਂ ਨੂੰ ਆਪਣੇ ਘਰ ਹੀ ਹੁੰਦਾ ਵਾ, ਸਹੁਰੇ ਕੀ ਪਤਾ ਕਿੱਦਾਂ ਹੋਣਾ ਵਾ ਕਿੱਦਾਂ ਨਹੀਂ ਆ।
ਹੂੰ
ਵਾਹਿਗੁਰੂ ਜੀ ਕਰਨ ਉਹ ਜੀ ਚੰਗੇ ਹੀ ਹੋਣ, ਪਰ ਫਿਰ ਵੀ ਆਪਣੇ ਘਰ ਵਰਗੀ ਮੌਜ ਥੋੜੀ ਹੁੰਦੀ ਆ।
ਹੂੰ। ਉਹ ਆਹੋ, ਇਹ ਤਾਂ ਗੱਲ ਹੈਗੀ ਆ।
ਹੂੰ।
ਤੁਸੀਂ ਇਦਾਂ ਕਰੋ, ਤੁਸੀਂ ਚਲੋ ਘਰ, ਮੈਂ ਵੀ ਆ ਗਿਆ ਤੁਹਾਡੇ ਮਗਰੇ।
ਆ ਜਾਓ ਫਿਰ ਛੇਤੀ, ਇੱਥੇ ਨਾ ਬੈਠੇ ਰਹੋ।
ਆ ਗਿਆ, ਆ ਗਿਆ।
ਜੋਤ ਕਹਿਣ ਡਈ ਆ ਵੀ ਸੂਟ ਲੈਣੇ ਆ, ਤੇ ਚੱਲ ਇਦਾਂ ਕਰਦਾ ਵਾਂ ਵੀ ਡੇਅਰੀਓਂ ਪੈਸੇ ਲੈਣਾ ਵਾ, ਦਸ ਕੁ ਹਜ਼ਾਰ ਰੁਪਈਆ ਤੇ ਮਿਲ ਹੀ ਜਾਣਾ ਵਾ, ਅਵਲ ਤੇ ਵੱਧ ਹੀ ਮਿਲ ਜਾਣੇ ਆ, ਤੇ ਚੱਲ ਬਾਕੀ ਸੂਟ ਲੈ ਲੂੰਗਾ, ਜਿਹੜੇ ਬਚਣਗੇ ਉਹ ਘਰ ਦੇ ਦੂੰਗਾ। ਤੇ ਨਾਲੇ ਇੱਕ ਗੱਲ ਹੋਰ ਵੇਖ ਵੀ ਇੰਨੀਆਂ ਗੱਲਾਂ ਮੰਮੀ ਨੇ ਕੀਤੀਆਂ ਤੇ ਰੁਪਿੰਦਰ ਨੇ ਕੀਤੀਆਂ, ਤੇ ਅਜੇ ਵੀ ਕਹਿਣ ਡਈ ਵੀ ਚੱਲ ਮੈਂ ਰੁਪਿੰਦਰ ਦੇ ਸੂਟ ਆਪ ਸੀ ਦਿੰਦੀ ਆ। ਚਲੋ ਸੁਭਾਅ ਦੀ ਤੇ ਚੰਗੀ ਆ, ਬਾਕੀ ਇਹ ਆ ਵੀ ਘਰਦਿਆਂ ਨੂੰ ਵੀ ਸਮਝਣਾ ਚਾਹੀਦਾ ਥੋੜਾ ਬਹੁਤਾ। ਉਹ ਹੋਰ ਗਾਇ ਠੀਕ ਠਾਕ?
ਵਧੀਆ ਵਧੀਆ ਜੋਬਨ ਭਾਜੀ, ਬਹਿ ਜਾਓ ਤੁਸੀਂ।
ਲਿਖਦੇ ਸਾਹਿਬ?
ਹਾਂਜੀ ਹਾਂਜੀ।
ਠੀਕ ਆ। ਕਾਰੋਬਾਰ ਠੀਕ ਚੱਲਣ ਡਿਆ ਜੀ ਫਿਰ?
ਹਾਂਜੀ ਹਾਂਜੀ ਵਧੀਆ ਭਾਜੀ, ਬਸ ਚੱਲੀ ਜਾਣ ਡਿਆ ਜੇ।
ਆਇਆ ਨਹੀਂ ਅਜੇ ਕੋਈ ਵੀ?
ਅੱਧਾ ਕੁ ਘੰਟਾ ਹਟ ਕੇ ਵੀਰ ਆਉਣਾ ਸਾਰੇ ਜਾਣਿਆਂ ਨੇ।
ਹਾਂ, ਉਹ ਮੈਂ ਕਿਹਾ ਵੀ ਤੁਹਾਡੇ ਵੱਲ ਕੰਮ ਆਇਆ ਸੀ ਇੱਕ, ਇਹ ਨਾ ਹਿਸਾਬ ਕਰ ਦਿੰਦੇ ਮਾੜਾ ਜਿਹਾ ਦੁੱਧ ਦਾ, ਤੇ ਪੈਸੇ ਚਾਹੀਦੇ ਸੀ ਥੋੜੇ ਜਿਹੇ ਮੈਨੂੰ।
ਹਾਂਜੀ। ਹਿਸਾਬ ਹਿਸਾਬ ਵੀਰ ਜੀ ਤੁਹਾਨੂੰ ਅੰਕਲ ਨੇ ਦੱਸਿਆ ਨਹੀਂ ਆ? ਅੰਕਲ ਤੇ ਮੇਰੇ ਕੋਲ ਪੈਸੇ ਲੈ ਗਏ ਆ, ਤੇਰਾਂ ਕੁ ਹਜ਼ਾਰ ਰੁਪਇਆ ਬਣਿਆ ਸੀ ਤੁਹਾਡਾ।
ਨਹੀਂ, ਉਹ ਆਹੋ ਸੱਚ ਯਾਦ ਆ ਗਿਆ ਯਾਰ ਮੈਨੂੰ, ਮੈਨੂੰ ਡੈਡ ਨੇ ਦੱਸਿਆ ਵੀ ਹੈਗਾ ਸੀ ਤੇ ਮੇਰੇ ਦਿਮਾਗ ਚੋਂ ਨਿਕਲ ਗਿਆ। ਚੱਲ ਕੋਈ ਨਹੀਂ, ਕਰ ਲਾ ਤੂੰ ਕੰਮ ਹੈ, ਚੰਗਾ ਫਿਰ।
ਠੀਕ। ਜੋਬਨ, ਉੱਦਾਂ ਜੇ ਤੈਨੂੰ ਪੈਸਿਆਂ ਦੀ ਲੋੜ ਆ ਲੈ ਜਾ ਤੂੰ ਮੇਰੇ ਕੋਲ, ਤੈਨੂੰ ਦੱਸ ਕਿੰਨੇ ਚਾਹੀਦੇ ਆ?
ਉਹ ਨਹੀਂ ਨਹੀਂ, ਮੈਨੂੰ ਭੁਲੇਖਾ ਹੀ ਲੱਗ ਗਿਆ ਸੀਗਾ, ਕੋਈ ਗੱਲ ਨਹੀਂ, ਪੈਸੇ ਦੀ ਨਹੀਂ ਲੋੜ ਹੈਗੀ। ਚੱਲ ਠੀਕ ਹੈ ਮੇਰਾ ਵੀਰ।
ਠੀਕ, ਓਕੇ। ਇਹਨੂੰ ਵਿਚਾਰੇ ਨੂੰ ਮੁੰਡਾ ਤਾਂ ਘਰ ਬਣਾ ਕੇ ਲਿਆਏ ਸੀ, ਪਰ ਇਹਦੀ ਪੁੱਛ ਗਿੱਛ ਹੈ ਨਹੀਂ ਘਰ।
ਜੋਤ ਨੂੰ ਵੀ ਇਹ ਗੱਲ ਦਾ ਬਹਾਨਾ ਲਾਤਾ ਸੀਗਾ ਕਿ ਤੈਨੂੰ ਸੂਟ ਲੈ ਦੂੰਗਾ, ਤੇ ਮੈਨੂੰ ਤੇ ਇਹ ਸੀਗਾ ਵੀ ਚੱਲ ਡੇਅਰੀ ਤੋਂ ਪੈਸੇ ਮਿਲਣਗੇ ਤੇ ਸੂਟ ਲੈ ਦੂੰਗਾ, ਪਰ ਮੈਨੂੰ ਕੀ ਪਤਾ ਸੀਗਾ ਵੀ ਪੈਸੇ ਤੇ ਡੈਡੀ ਹੁਣਾਂ ਪਹਿਲਾਂ ਹੀ ਲੈ ਲਏ ਆ। ਹੁਣ ਕਰਾਂ ਤੇ ਕਰਾਂ ਕੀ, ਡੈਡੀ ਨੂੰ ਤਾਂ ਮੈਂ ਕਹਿ ਨਹੀਂ ਸਕਦਾ, ਅੱਗੇ ਵੀ ਬੜੇ ਪੈਸੇ ਲੈ ਲੈ ਕੇ ਵਰਤੇ ਉਹਨਾਂ ਕੋਲ। ਮੇਰਾ ਇਰਾਦਾ ਵਾ ਵੀ ਮੰਮੀ ਨੂੰ ਕਵਾਂ, ਡੈਡੀ ਨੇ ਵੀ ਕਿਹਾ ਹੀ ਸੀਗਾ ਉਹਨਾਂ ਨੂੰ ਉਦਾਂ ਕਿ ਤੁਸੀਂ ਦੋਵੇਂ ਜਾਣੇ ਚੱਲ ਜਾਓ ਤੇ ਜਾ ਕੇ ਸੂਟ ਲੈ ਆਓ, ਪਰ ਮੰਮੀ ਨੂੰ ਕਵਾਂ ਕਿੱਦਾਂ? ਜੇ ਮੈਂ ਕਿਹਾ ਤੇ ਖੁਸ਼ੀ ਭਾਵੇਂ ਅੱਗੋਂ ਮਨਾ ਹੀ ਕਰ ਦੇਣ ਤੇ ਗੱਲਾਂ ਚਾਰ ਸੁਣਾਉਣੀਆਂ ਉਹ ਅੱਡ। ਵਿੱਚ ਹੀ ਫਸਿਆ ਵਾਂ, ਸਮਝ ਨਹੀਂ ਆਉਂਦੀ ਕੁਛ।
ਵੇ ਜੋਬਨ, ਤੂੰ ਕੱਲਾ ਕੀ ਗੱਲਾਂ ਕਰੀ ਜਾਣ ਡਿਆ ਵਾ?
ਹਾਂਜੀ ਮਾਂ। ਕੁਛ ਨਹੀਂ, ਮੈਂ ਕੀ ਗੱਲਾਂ ਕਰਨੀਆਂ ਸੀ, ਮੈਂ ਗਿਆ ਹਾਂ ਬੰਬੀ ਤੇ, ਮੈਂ ਕਿਹਾ ਚੱਲ ਕਣਕਾਂ ਵਾਲੇ ਫੇਰਾ ਮਾਰ ਕੇ ਆਉਣਾ ਵਾ, ਤੇ ਠੀਕ ਠਾਕ ਉੱਥੇ ਫਿਰ ਮੈਂ ਘਰ ਆ ਗਿਆ।
ਹੂੰ। ਅੱਛਾ।
ਨਾਲੇ ਗੱਲਾਂ ਗੁੱਲਾਂ ਮੈਂ ਕੀ ਕਰਨੀਆਂ ਵਾ, ਮੈਂ ਸੋਚਣ ਡਿਆ ਸੀਗਾ, ਮੈਂ ਕਿਹਾ ਵੀ ਹੁਣ ਐਤਵਾਰ ਦਾ ਤੇ ਟਾਈਮ ਵਾ ਤੇ ਦਿਨ ਵਿੱਚ ਚਾਰ ਪੰਜ ਹੀ ਆ, ਤੇ ਤੁਸੀਂ ਇੱਕ ਕੰਮ ਕਰਿਓ ਹਾਂ, ਸ਼ਹਿਰ ਤੇ ਤੁਸੀਂ ਜਾਣਾ ਹੀ ਆ, ਰੁਪਿੰਦਰ ਦਾ ਸਮਾਨ ਸਮੂਨ ਤੇ ਲਿਆਉਣਾ ਹੀ ਆ, ਤੇ ਤੁਸੀਂ ਇਦਾਂ ਕਰਿਓ ਜੋਤ ਦਾ ਵੀ ਇੱਕ ਸੂਟ ਲੈ ਆਇਓ ਨਾਲ ਹੀ।
ਹੂੰ। ਕਾਹਦਾ? ਆਹੋ, ਉਹ ਤੇ ਲਿਆਉਣਾ ਹੀ ਆ।
ਚੱਲ ਮੈਂ ਕਿਹਾ ਉਹਨੇ ਪੁਰਾਣਾ ਸੂਟ ਪਾ ਕੇ ਜਾਊਗੀ ਤੇ ਚੰਗਾ ਨਹੀਂ ਲੱਗਦਾ, ਆਂਢ ਗੁਆਂਢ ਵੇਖਦਾ ਵਾ।
ਜੋਬਨ, ਪਹਿਲੀ ਗੱਲ ਤੇ ਮੇਰੀ ਇਹ ਸੁਣ ਵੀ ਵਿਆਹ ਹੋਏ ਨੂੰ ਕਿੰਨਾ ਕੁ ਟਾਈਮ ਹੋਇਆ, ਤੇ ਜਿਹੜੇ ਪਹਿਲੇ ਸੂਟ ਸੀ ਉਹ ਪੁਰਾਣੇ ਹੋ ਗਏ ਆ, ਕਿੰਨੇ ਮਹਿੰਗੇ ਮਹਿੰਗੇ ਉਦੋਂ ਲੈ ਕੇ ਦਿੱਤੇ।
ਹੂੰ
ਤੇ ਦੂਜੀ ਗੱਲ ਇੱਕ ਹੋਰ ਵਾ ਵੀ ਅਜੇ ਤੇ ਕੁੜੀ ਦਾ ਵੇਖਾ ਵਿਖਾਈ ਹੋਣੀ ਆ, ਤੇ ਜੇ ਆਪਾਂ ਢੁੰਮ ਢਾਣਾ ਬਣਾ ਕੇ ਚੱਲ ਜਾਂਗੇ, ਅੱਜ ਕੱਲ੍ਹ ਪੜ੍ਹੇ ਲਿਖੇ ਲੋਕ ਵਾ, ਕੀ ਸੋਚਣਗੇ ਵੀ ਸਾਰਾ ਟੱਬਰ ਹੀ ਨਾਲ ਤੋਰ ਆਏ ਆ।
ਹੂੰ ਹੂੰ
ਮੈਂ ਇਹ ਕਹਿੰਨੀ ਆ ਵੀ ਤੁਸੀਂ ਦੋਵੇਂ ਜੀ ਘਰ ਰਹੋ ਤੇ ਅਸੀਂ ਤਿੰਨੇ ਜਾਣੇ ਚੱਲ ਜਾਂਦੇ ਆ।
ਉਹ ਮੰਮੀ ਡੈਡੀ ਨੇ ਮੈਨੂੰ ਖਾਸ ਤੌਰ ਤੇ ਕਿਹਾ ਸੀਗਾ, ਕਹਿੰਦੇ ਸੀਗੇ ਵੀ ਅਸੀਂ ਸਾਰੇ ਜਣੇ ਚੱਲਾਂਗੇ, ਤੇ ਜੇ ਮੈਂ ਡੈਡੀ ਨੂੰ ਹੁਣ ਮਨਾ ਕਰਾਂ ਤੇ ਉਹਨਾਂ ਫੇਰ ਮੈਨੂੰ ਪੁੱਛਣਾ ਵਾ ਵੀ ਕਿਉਂ ਮਨਾ ਕਰਨ ਡਿਆ ਵਾ, ਤੇ ਆਪਾਂ ਇਕੱਠੇ ਹੀ ਚੱਲਾਂਗੇ।
ਵੇ ਤੇਰੇ ਮੇਰੀ ਗੱਲ ਸੁਣ, ਡੈਡੀ ਤੇਰੇ ਵੀ ਕਮਲੀਆਂ ਗੱਲਾਂ ਮਾਰਦੇ ਆ, ਏਦਾਂ ਚੰਗੇ ਨਹੀਂ ਲੱਗੀਦਾ। ਅਗਲਿਆਂ ਕੀਤਾ ਹਾਂ ਕਹਿਣੀ ਕਿ ਨਾ ਕਹਿਣੀ ਆ, ਤੇ ਚੰਗੇ ਲੱਗਾਂਗੇ ਉੱਥੇ ਸਾਰੇ ਜਣੇ ਗਏ ਫਿਰ।
ਵੇਖ ਲਓ, ਮੁੜ ਕੇ ਇਹ ਨਾ ਅਗਲੇ ਕਹਿਣ ਵੀ ਭਰਾ ਤੇ ਭਰਜਾਈ ਆਏ ਨਹੀਂਗੇ ਤੇ ਇਕੱਲੇ ਹੀ ਆ ਗਏ ਆ, ਤੇ ਮੁੜ ਕੇ ਲੋਕੀ ਤੁਹਾਨੂੰ ਪਤਾ ਸੌ ਸੌ ਕਨੂਆਂ ਕੱਢਦੇ ਵਿੱਚੋਂ ਵੀ ਖਰੇ ਬੋਲਦੇ ਵੀ ਹੈਗੇ ਆਪਸ 'ਚ ਕਿ ਨਹੀਂ।
ਵੇ ਗਾੜੀ ਗਾੜੀ ਹੋ ਕੇ ਨਾ ਪ੍ਰਧਾਨ ਨਾ ਬਣਿਆ ਕਰ ਬਹੁਤਾ, ਆਪਣੇ ਘਰ ਦੀ ਨੂੰ ਆਪੇ ਸਮਝਾ ਦੇ ਵੀ ਉੱਥੇ ਨਹੀਂ ਜਾਣਾ। ਜੇ ਮੈਂ ਕਿਹਾ ਨਾ ਮੁੜ ਕੇ ਐਡਾ ਬੂਥਾ ਕਰ ਲੈਣਾ ਉਹਨੇ ਵੀ ਮੰਮੀ ਨੇ ਆਹ ਗੱਲ ਕਹੀ ਆ, ਤੇ ਮੈਨੂੰ ਕਹਿਣ ਦੀ ਨੌਬਤ ਨਾ ਆਵੇ। ਆਪੇ ਦੱਸ ਦੇ ਉਹਨੂੰ ਵੀ ਅਸੀਂ ਦੋਵਾਂ ਜੀਆਂ ਨੇ ਘਰ ਰਹਿਣਾ ਵਾ ਤੇ ਮੰਮੀ ਡੈਡੀ ਨੇ ਨਾਲ ਜਾਣਾ ਵਾ।
ਚਲੋ ਕੋਈ ਨਹੀਂ, ਮੈਂ ਨਹੀਂ ਜਾਂਦਾ, ਜੋਤ ਨੂੰ ਵੀ ਸਮਝਾ ਦੂੰਗਾ, ਤੇ ਡੈਡੀ ਨੂੰ ਤੁਸੀਂ ਆਪ ਹੀ ਕਹਿ ਦਿਓ ਫਿਰ ਵੀ ਇਹਨਾਂ ਨਹੀਂ ਜਾਣਾ ਦੋਵਾਂ ਨੇ।
ਆਹ ਸਮਝਾ ਦੇ। ਵੇ ਮੈਂ ਡੈਡੀ ਨੂੰ ਕਿਉਂ ਕਵਾਂ? ਡੈਡੀ ਨੂੰ ਕਵੀਂ ਤੂੰ ਬਹਾਨਾ ਹੁਣੇ ਸੋਚ ਲੈ ਕੋਈ ਵੀ ਕਿਹੜਾ ਬਹਾਨਾ ਲਾਉਣਾ ਵਾ, ਵੀ ਮੈਂ ਠੀਕ ਨੀ ਗਾ ਕਿ ਜਾਂ ਮੈਂ ਕਿਤੇ ਜਾਣਾ ਵਾ। ਕੀ ਪਤਾ ਤੂੰ ਪਿਓ ਦੇ ਸਿਰ 'ਚ ਕੀ ਧੂੜਿਆ ਵਾ, ਤੇਰੇ ਬਰਖਲਾਫ ਤੇ ਇੱਕ ਗੱਲ ਵੀ ਨਹੀਂ ਉਹ ਸੁਣਦਾ। ਤੇ ਦੂਜੀ ਗੱਲ ਇੱਕ ਹੋਰ ਹੀ ਉਹ ਇਹ ਨਾ ਹੋਵੇ ਵੀ ਪਿਓ ਤੇਰਾ ਇਹ ਗੱਲ ਕਹਿਣ ਡੈ ਪਏ ਵੀ ਜੇ ਜੋਬਨ ਨੇ ਨਹੀਂ ਜਾਣਾ ਚੱਲ ਜੋਤ ਚੱਲ ਜੇ, ਤੁਸੀਂ ਦੋਵਾਂ ਜੀਆਂ ਨੇ ਨਹੀਂ ਜਾਣਾ। ਕੁੜੀ ਦੀ ਇੱਕੋ ਅੜੀ ਆ ਵੀ ਜੇ ਤੁਸੀਂ ਦੋਵਾਂ ਜੀਆਂ ਜਾਣਾ ਤੇ ਮੈਂ ਨਹੀਂ ਜਾਣਾ। ਇਹ ਹੁਣ ਤੈਨੂੰ ਹੀ ਪਤਾ ਵਾ ਵੀ ਹੱਲ ਕਿੱਦਾਂ ਕੱਢਣਾ ਤੂੰ।
ਇੰਨੀ ਗੱਲ ਕਹਿ ਕੇ ਤੇ ਮੰਮੀ ਚੱਲ ਗਏ ਆਪ ਤੇ ਫਸਾ ਕੇ ਵਿੱਚ ਮੈਨੂੰ, ਤੇ ਡੈਡੀ ਨੂੰ ਮੈਂ ਕਿਹੜੇ ਮੂੰਹ ਨਾਲ ਜਵਾਬ ਦਊਂਗਾ? ਡੈਡੀ ਨੂੰ ਤਾਂ ਮੈਂ ਚੱਲ ਕਹਿ ਵੀ ਦਊਂਗਾ, ਪਰ ਜੋਤ ਉਹਨੇ ਤੇ ਮੈਨੂੰ ਫੇਰ ਪੁੱਛਣਾ ਵਾ ਵੀ ਖਾਸ ਘਰ ਦਾ ਪ੍ਰੋਗਰਾਮ ਸੀਗਾ ਤੇ ਸਾਨੂੰ ਦੋਵਾਂ ਜੀਆਂ ਨੂੰ ਕਿਉਂ ਨਹੀਂ ਖੜਿਆ। ਰੁਪਿੰਦਰ ਦੀ ਵੀ ਮੈਨੂੰ ਸਮਝ ਨਹੀਂ ਆਉਂਦੀ ਹੈਗੀ ਵੀ ਐਡੀ ਕਾਹਦੀ ਅੜੀ ਹੈ ਭਲਾ, ਜੇ ਅਸੀਂ ਚੱਲ ਜਾਂਗੇ ਦੋਵੇਂ ਜਾਣੇ ਤੇ ਅਸੀਂ ਉੱਥੇ ਕੀ ਕਰ ਦੇਣਾ ਵਾਧੂ। ਪਰ ਉਹੀ ਹੈ ਨਾ, ਗੱਲ ਤੇ ਸਾਰੀ ਜਿੱਦ ਹੀ ਆ ਵੀ ਇਹਨਾਂ ਨੂੰ ਨਹੀਂ ਨਾਲ ਲਾਉਣਾ ਆਪਣੇ। ਕੱਲ੍ਹ ਨੂੰ ਹੁਣ ਜੇ ਲੋੜ ਪਵੇ ਇਹਨਾਂ ਨੂੰ ਤੇ ਫਿਰ ਮੈਨੂੰ ਕਹਿਣਗੇ, ਤੇ ਫਿਰ ਅਸੀਂ ਕਿੱਦਾਂ ਜਾਵਾਂਗੇ ਭਲਾ।
ਮੈਂ ਗੱਲਾਂ ਗੱਲਾਂ ਵਿੱਚ ਨਾ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ ਸੀ ਵੀ ਇਹ ਨਾ ਸਮਝ ਹੀ ਜਾਣ, ਨਹੀਂ ਸਮਝਿਆ। ਇੰਨੇ ਜਿੱਦੀ ਆ ਨਾ ਕਿਤੇ ਗੱਲ ਹੀ ਨਹੀਂ ਕਰਨ ਵਾਲੀ, ਗਲੋਂ ਲੱਥਦੇ ਹੀ ਨਹੀਂਗੇ। ਹਾਰ ਕੇ ਮੈਨੂੰ ਸਿੱਧਾ ਹੀ ਕਹਿਣਾ ਪਿਆ ਵੀ ਤੁਸੀਂ ਠਾਕੇ ਤੇ ਨਹੀਂ ਜਾਣਾ। ਚੱਲ ਕੋਈ ਗੱਲ ਨਹੀਂ, ਪਿਓ ਇਹਦੇ ਨੂੰ ਕੋਈ ਬਹਾਨਾ ਬਣਾ ਦੂੰਗੀ ਵੀ ਉਹਨਾਂ ਨੂੰ ਕੋਈ ਕੰਮ ਹੀ ਜਾਂ ਉਹ ਠੀਕ ਨਹੀਂ ਸੀ। ਨਹੀਂ ਏਦਾਂ ਕਿਉਂ ਕਹਿਣਾ ਵਾ, ਮੈਂ ਕਹੂੰਗੀ ਵੀ ਅਜੇ ਤਾਂ ਆਪਾਂ ਵੇਖਾ ਵਿਖਾਈ ਕਰਨੀ ਆ, ਢੁੰਮ ਢਾਣਾ ਬਣਾ ਕੇ ਚੱਲ ਜਾਂਗੇ ਤੇ ਚੰਗੇ ਲੱਗੀਦਾ ਵਾ। ਰੁਪਿੰਦਰ ਨੂੰ ਮਾਰਦੀ ਆ ਆਵਾਜ਼। ਰੁਪਿੰਦਰ ਪੁੱਤ ਗੱਲ ਸੁਣ ਮੇਰੀ।
ਹਾਂਜੀ ਮੰਮੀ ਜੀ, ਆਵਾਜ਼ਾਂ ਦੇਣ ਦੇ।
ਆਵਾਜ਼ਾਂ ਦੇਣ ਡਈ ਹਾਂ, ਤੂੰ ਤਿਆਰ ਹੋਈ ਆ, ਚੱਲੀ ਆ ਕਿਤੇ?
ਹਾਂਜੀ ਮੰਮੀ ਜੀ, ਮੈਂ ਚੱਲੀ ਆਂ ਆਪਣੀ ਸਹੇਲੀ ਦੇ ਨਾਲ।
ਸਹੇਲੀ ਦੇ ਨਾਲ? ਤੂੰ ਤੇ ਪੁੱਤ ਮੈਨੂੰ ਪਹਿਲਾਂ ਦੱਸਿਆ ਹੀ ਨਹੀਂਗਾ ਵੀ ਮੈਂ ਸਹੇਲੀ ਨਾਲ ਚੱਲੀ ਆ।
ਮੰਮੀ ਜੀ, ਮੈਂ ਤੁਹਾਨੂੰ ਦੱਸਣ ਹੀ ਆਉਣ ਲੱਗੀ ਸੀ ਤਾਂ ਹਲੇ ਤਿਆਰ ਹੋਣ ਦੀ ਸੀ। ਉਹਦਾ ਵੀ ਫੋਨ ਨਾ ਹੁਣੇ ਆਇਆ ਹੀ ਆ, ਥੋੜਾ ਕੁ ਟਾਈਮ ਹੋਇਆ ਵਾ, ਤੇ ਆਖਣ ਦੀ ਕਿ ਜਰਾ ਕੁ ਸ਼ਹਿਰ ਜਾਣਾ ਆ, ਘਰੇ ਸਮਾਨ ਲੈਣਾ ਉਹਨੇ ਕੋਈ।
ਪੁੱਤ ਮੇਰੀ ਗੱਲ ਸੁਣ, ਅੱਗੇ ਗੱਲ ਹੋ ਰਹੀ, ਹੁਣ ਹੀ ਤੇਰਾ ਰਿਸ਼ਤਾ ਕਰਨ ਡਏ ਆ, ਏਦਾਂ ਤੈਨੂੰ ਸ਼ਹਿਰ ਕੋਈ ਵੇਖੂਗਾ ਤੇ ਕੀ ਸੋਚੂਗਾ ਵੀ ਕੁੜੀ ਆਪ ਹੁਦਰੀ ਆ ਜਿਹੜੀ ਕੱਲੀ ਤੁਰੀ ਫਿਰਦੀ ਆ।
ਹਾਂਜੀ।
ਪੁੱਤ ਏਦਾਂ ਚੰਗੇ ਨਹੀਂ ਲੱਗੀਦਾ। ਹੁਣ ਨਾ ਸਹੇਲੀਆਂ ਦੇ ਨਾਲ ਜਿਹੜਾ ਜਾਣਾ ਆਉਣਾ ਨਾ ਬੰਦ ਕਰ ਦੇ ਤੂੰ।
ਆਹੋ ਅੰਮੀ ਜੀ, ਅੱਗੇ ਵਿਆਹ ਵੀ ਤੁਸੀਂ ਆਪਣੀ ਮਰਜ਼ੀ ਨਾਲ ਹੀ ਰੱਖ ਦਿੱਤਾ ਆ ਵੀ ਠਾਕਾ ਲਾਉਣਾ, ਆਹ ਕੰਮ ਕਰਨਾ ਆ। ਉਦੋਂ ਤੁਸੀਂ ਮੇਰੀ ਕੋਈ ਸਲਾਹ ਨਹੀਂ ਲਈ। ਹੁਣ ਜੇ ਮੈਂ ਸ਼ਹਿਰ ਜਾਣਾ ਆ, ਹੁਣ ਤਾਂ ਮੈਨੂੰ ਘੁੰਮਣ ਫਿਰਨ ਦਿਓ, ਮੈਂ ਕੁੜੀ ਨਹੀਂ ਜਾਣਾ ਵਾ।
ਚੱਲ ਅੱਜ ਤੇ ਤੂੰ ਚੱਲ ਜਾ, ਤੇ ਪਰ ਅੱਗੇ ਤੋਂ ਹਾਂ ਨਾ ਕਰੀ ਉਹਨੂੰ ਜਾਣ ਦੀ। ਤੇਰੇ ਨਾ ਡੈਡੀ ਨੇ ਗੁੱਸੇ ਹੋਣਾ ਵਾ ਵੀ ਇਹ ਕਿੱਦਾਂ ਦੀ ਗੱਲ ਹੋਈ ਵੀ ਕੁੜੀ ਨੂੰ ਤਿਆਰ ਕਰਕੇ ਤੇ ਤੂੰ ਘੱਲ ਦਿੰਨੀ ਆ। ਤੈਨੂੰ ਥੋੜਾ ਉਹਨਾਂ ਨੇ ਕਹਿਣਾ ਵਾ, ਮੈਨੂੰ ਕਹਿਣਾ, ਫਿਰ ਮੇਰੇ ਦੁਆਲੇ ਹੁੰਦੇ ਆ। ਮੈਂ ਫਿਰ ਕੀ ਕਰਾਂ ਦੱਸ ਤੂੰ ਮੈਨੂੰ।
ਉਹ ਮੰਮੀ ਜੀ, ਲੋਕਾਂ ਦੀ ਕਿਹੜੀ ਗੱਲ ਵਾ, ਬੰਦਾ ਆਪਣੇ ਆਪ ਵਿੱਚ ਚੰਗਾ ਹੋਣਾ ਚਾਹੀਦਾ ਵਾ। ਲੋਕਾਂ ਦਾ ਗੱਲਾਂ ਕਰਨ ਨੂੰ ਕੀ ਆ, ਇੱਕ ਦੀਆਂ ਦੋ ਬਣਾ ਕੇ ਦੱਸ ਦਿੰਦੇ ਨੇ।
ਪਰ ਪੁੱਤ ਪਰ ਪੁੱਤ ਲੋਕਾਂ ਦੀ ਸੋਚਣੀ ਪੈਂਦੀ ਆ ਨਾ, ਲੋਕਾਂ ਦੀ ਜ਼ਬਾਨ ਫੜ ਲੈਣੀ ਆ, ਭਾਵੇਂ ਗੱਲ ਸੱਚੀ ਹੋਵੇ ਤੇ ਭਾਵੇਂ ਝੂਠੀ ਹੋਵੇ, ਫਿਰ ਮਾਂ ਪਿਓ ਦੀ ਬੇਇੱਜ਼ਤੀ ਹੁੰਦੀ ਓ।
ਤੇ ਮੰਮੀ ਜੀ ਤੇ ਵੇਖੋ ਤੇ ਮੇਰੀ ਇਹ ਗੱਲ ਸੁਣੋ ਵੀ ਹੁਣ ਧੀਆਂ ਘਰੋਂ ਬਾਹਰ ਜਾਣੀ ਨਾ, ਹੁਣ ਜਾਣਾ ਆਉਣਾ ਤੇ ਪੈਂਦਾ ਹੀ ਆ, ਪੜਨ ਵੀ ਜਾਣਾ ਪੈਂਦਾ, ਉਦਾਂ ਵੀ ਜਾਣਾ ਪੈਂਦਾ ਆ।
ਚੱਲ ਕੋਈ ਨਹੀਂ, ਮੈਂ ਕਦੋਂ ਕਹਿਣ ਡਈ ਵੀ ਨਹੀਂ ਜਾਣਾ। ਮੈਂ ਨਾਲ ਚੱਲਿਆ ਕਰੂੰਗੀ, ਜਿਹੜੀ ਚੀਜ਼ ਲੈਣੀ ਆ ਤੇ ਤੂੰ ਲੈ ਆਇਆ ਕਰ।
ਮੰਮੀ ਜੀ ਲੋਕ
ਰੁਪਿੰਦਰ, ਤੂੰ ਤੇ ਸਹੇਲੀ ਨਾਲ ਜਾਣ ਦਾ ਪਲਾਨ ਬਣਾ ਲਿਆ ਵਾ, ਤੇ ਮੇਰਾ ਇਰਾਦਾ ਵੀ ਸ਼ਹਿਰ ਜਾਂਦੇ ਤੇ ਤੇਰਾ ਸੂਟ ਲੈ ਆਉਂਦੇ। ਪੁੱਤ ਦਿਨ ਕਿਹੜੇ ਰਹਿ ਗਏ ਆ, ਮਹਾਂ ਸੀਣ ਵਾਲੀ ਨੇ ਸੀ ਕੇ ਹੀ ਦੇਣਾ ਵਾ।
ਉਹ ਮੰਮੀ ਜੀ, ਸੂਟ ਤੇ ਲੈ ਆਵਾਂਗੇ, ਮੇਰੇ ਦੁਆਲੇ ਕੱਲ ਹੀ ਹੋਂਦੇ ਆ। ਉਹ ਕੰਮ ਦੱਸੋ, ਉਹਨਾਂ ਨੂੰ ਮਨਾ ਕੀਤਾ ਵਾ ਕਿ ਨਹੀਂ ਕੀਤਾ?
ਰੁਪਿੰਦਰ ਪੁੱਤ, ਤੂੰ ਮੇਰੇ ਹੁੰਦਿਆਂ ਫਿਕਰ ਕਿਹੜੀ ਗੱਲ ਦਾ ਕਰਦੀ ਆ? ਪਹਿਲਾਂ ਤੇ ਮੈਂ ਨਾ ਗੱਲਾਂ ਗੱਲਾਂ ਵਿੱਚ ਸਮਝਾਇਆ ਵੀ ਇਹਨਾਂ ਢੁੰਮ ਢਾਣਾ ਬਣਾ ਕੇ ਜਾਵਾਂਗੇ, ਚੰਗੇ ਨਹੀਂ ਲੱਗੀਦਾ, ਅਸੀਂ ਧੀ ਵਾਲੇ ਆ। ਪਰ ਉਹ ਨਹੀਂ ਸਮਝਿਆ, ਨਹੀਂ ਮੰਮੀ ਅਸੀਂ ਜਾਣਾ ਹੀ ਜਾਣਾ ਵਾ, ਸਾਨੂੰ ਡੈਡੀ ਨੇ ਕਿਹਾ ਵਾ। ਫਿਰ ਮੈਂ ਸਿੱਧਾ ਹੀ ਕਹਿ ਤਾ ਉਹਨੂੰ ਵੀ ਮੇਰੀ ਸੁਣ ਲੈ ਗੱਲ, ਕੁੜੀ ਆਂਦੀ ਆ ਵੀ ਜੇ ਤੁਸੀਂ ਦੋਵਾਂ ਜੀਆਂ ਨੇ ਜਾਣਾ ਵਾ ਫਿਰ ਮੈਂ ਨਹੀਂ ਜਾਣਾ, ਤੇ ਤੂੰ ਆਪਣੀ ਮਰਜ਼ੀ ਕਰ ਲੈ ਵੀ ਤੁਸੀਂ ਜਾਣਾ ਵਾ ਕਿ ਕੁੜੀ ਨੂੰ ਖੜਨਾ ਵਾ।
ਚੱਲ ਮੰਮੀ ਜੀ, ਆਹ ਤੁਸੀਂ ਬੜਾ ਹੀ ਚੰਗਾ ਕੀਤਾ ਆ। ਮੈਂ ਤੇ ਕੱਲ ਦੀ ਸੋਚਣ ਦੀ ਸੀ ਕਿ ਪਤਾ ਨਹੀਂ ਮੰਮੀ ਜੀ ਨੇ ਗੱਲ ਕੀਤੀ ਆ ਕਿ ਨਹੀਂ ਕੀਤੀ। ਹੁਣ ਮੇਰੇ ਦਿਲ ਨੂੰ ਸਕੂਨ ਮਿਲਿਆ ਵਾ ਥੋੜਾ ਜਿਹਾ।
ਸਕੂਨ ਤੇ ਤੇਰੇ ਦਿਲ ਨੂੰ ਮਿਲ ਗਿਆ ਜਦੋਂ ਤੇਰੇ ਪਿਓ ਨੂੰ ਪਤਾ ਲੱਗਾ ਨਾ, ਉਹਨੇ ਵੇਖੀ ਕਿੱਥੇ ਚੜਨਾ ਤੇ ਕਿੱਥੋਂ ਉਤਰਨਾ ਵਾ, ਉਹਨੇ ਬੜੀਆਂ ਗੱਲਾਂ ਕਰਨੀਆਂ ਮੈਨੂੰ।
ਮੰਮੀ ਜੀ, ਡੈਡੀ ਕੁਛ ਨਹੀਂ ਕਹਿੰਦੇ।
ਕੁਛ ਨਹੀਂ ਕਹਿੰਦੇ, ਉਹ ਤੇ ਮੈਨੂੰ ਪਤਾ ਵਾ ਨਾ। ਤੂੰ ਤਾਂ ਪੁੱਤ ਏਦਾਂ ਕਹਿ ਤਾ, ਪਰ ਮੈਨੂੰ ਪਤਾ ਵੀ ਹੁਣ ਉਹਨੇ ਕੀ ਕੀ ਗੱਲਾਂ ਕਰਨੀਆਂ ਤੇ ਕੀ ਕੀ ਮੈਨੂੰ ਸੁਣਨਾ ਪੈਣਾ ਵਾ।
ਉਹ ਵੇਖੋ ਮੰਮੀ ਜੀ, ਉਹਨਾਂ ਨੂੰ ਪਤਾ ਹੀ ਹੈ ਡੈਡੀ ਜੀ ਨੂੰ ਵੀ ਹੁਣ ਘਰ ਦੇ ਵਿੱਚ ਇਦਾਂ ਦਾ ਕੰਮ ਚੱਲਣ ਦਿਆ ਵਾ, ਅਕਸਰ ਵਿਆਹ ਵਾਲਾ ਕੰਮ ਹੀ ਆ ਨਾ, ਸ਼ਗਨਾਂ ਸਾਰਥਾਂ ਦੇ ਕੰਮ ਆ, ਉਹਨਾਂ ਨੂੰ ਪਤਾ ਹੀ ਆ, ਉਹ ਇਦਾਂ ਕਲੇਸ਼ ਥੋੜਾ ਪਾਉਣਗੇ ਘਰ ਦੇ ਵਿੱਚ।
ਪਰ ਪੁੱਤ ਉਹ ਨਾ ਜੋਬਨ ਨੂੰ ਆਪਣਾ ਪੁੱਤ ਸਮਝਦੇ ਆ ਵੀ ਜਿਹੜਾ ਕੰਮ ਆ ਨਾ ਮੈਂ ਉਹ ਤੋਂ ਬਿਨਾਂ ਨਹੀਂ ਕਰਨਾ ਆ। ਤੇ ਹੁਣ ਮੈਂ ਤੇਰੇ ਕਹਿਣ ਤੇ ਸਾਰੇ ਕੰਮ ਕਰੀ ਜਾਣ ਡਈ ਆ, ਹੁਣ ਗਾੜੀ ਵੇਖੋ ਵੀ ਕਿਹੜੇ ਭਾਅ ਵੇਖਦੀ ਆ ਮੇਰੇ ਨਾਲ।
ਚੱਲ ਮੰਮੀ ਜੀ, ਗੱਲ ਕਰ ਲਈ ਹੈ ਨਾ ਬਸ ਹੁਣ।
ਚੱਲ ਗੱਲ ਤੇ ਮੈਂ ਕਰ ਲਈ ਆ ਤੇ ਚੱਲੀ ਆ ਨਾ, ਤੇ ਜਾਂ ਛੇਤੀ ਹੋ ਕੇ ਆਵੀਂ।
ਹਾਂਜੀ, ਮੈਂ ਆ ਗਈ ਜੇ ਬਸ।
ਹੁਣ ਇਹ ਵੀ ਮੈਨੂੰ ਪੁੱਛਣਾ ਵਾ ਵੀ ਕਿੱਥੇ ਗਈ ਆ।
ਕੋਈ ਨਹੀਂ, ਮੈਂ ਆ ਜਾਣਾ ਬਸ ਘੰਟੇ ਕੁ ਤੱਕ, ਛੇਤੀ ਆ ਜਾਣਾ ਵਾ।
ਛੇਤੀ ਆ ਜੀ ਫਿਰ।
ਹਾਂਜੀ।
ਸਾਰੇ ਟੱਬਰ ਦੇ ਨਾ ਮਗਰ ਮਗਰ ਫਿਰ ਕੇ ਮੈਨੂੰ ਲੱਭਣਾ ਪੈਂਦਾ ਵਾ। ਕੋਈ ਜੀ ਕਿਤੇ ਹੁੰਦਾ ਵਾ, ਕੋਈ ਜੀ ਕਿਤੇ ਹੁੰਦਾ ਵਾ। ਜਿਹੜੀ ਵੀ ਗੱਲ ਕਰਨੀ ਨਾ, ਇਹਨਾਂ ਨੂੰ ਪਹਿਲਾਂ ਵੇਖਣਾ ਪੈਂਦਾ ਵਾ। ਹੁਣ ਇਹਨਾਂ ਦਾ ਪਿਓ ਪਤਾ ਨਹੀਂ ਕਿੱਥੇ ਆ। ਬੋਲਦੇ ਨਹੀਂ, ਕਿੱਥੇ ਤੁਸੀਂ? ਉਹ ਲੱਗਣ ਡਏ ਆ।
ਆ ਜਾ ਆ ਜਾ ਰਮਨ, ਇੱਥੇ ਹੀ ਆ।
ਇੱਥੇ ਤੁਸੀਂ ਕੀ ਕਰਨ ਡਏ? ਮੈਂ ਤੁਹਾਨੂੰ ਘਰ ਲੱਭਣ ਡਈ ਹਾਂ।
ਓਏ ਆਹ ਛਤੜੀ ਲਾਉਣੀ ਸੀ ਟਰੈਕਟਰ ਤੇ, ਤੇ ਉਹ ਪਈ ਸੀ ਉੱਥੇ, ਤੇ ਮੈਂ ਕਿਹਾ ਚੱਲ ਲਿਆ ਕੇ ਬਾਹਰ ਰੱਖ ਲੈਣਾ ਵਾ।
ਅੱਛਾ। ਪਹਿਲਾਂ ਜਿਹੜੇ ਕੰਮ ਜ਼ਰੂਰੀ ਹੁੰਦੇ ਉਹ ਤੇ ਕਰ ਲਿਆ ਕਰੋ, ਆਹ ਬਾਅਦ ਚ ਵੀ ਕੰਮ ਹੋ ਜਾਂਦਾ।
ਕਿਹੜਾ ਕੰਮ ਰਹਿ ਗਿਆ ਹੁਣ?
ਕੰਮ ਕਿਹੜਾ ਰਹਿਣਾ ਵਾ, ਸ਼ਹਿਰ ਜਾਣਾ ਵਾ, ਕੱਪੜੇ ਲਿਆਉਣੇ ਆ।
ਅੱਛਾ।
ਤੇ ਪੈਸੇ ਦਿਓ ਮੈਨੂੰ।
ਓਹੋ, ਪੈਸੇ ਤੇ ਨਾ ਮੈਂ ਡੇਅਰੀ ਚੋਂ ਲਿਆ ਕੇ ਤੇ ਉੱਥੇ ਰੱਖੇ ਗਿੱਠੀ ਤੇ ਹੀ, ਤੈਨੂੰ ਪਤਾ ਹੀ ਹੈ ਜਿੱਥੇ ਮੈਂ ਰੱਖਣਾ ਹੁੰਦਾ, ਤੇ ਪਰਸੋਂ ਉੱਥੇ ਪਿਆ, ਉੱਥੋਂ ਲੈ ਲੈਣੇ ਸੀ ਤੂੰ।
ਦੱਸ ਮੈਨੂੰ ਕੀ ਪਤਾ ਸੀ ਵੀ ਤੁਸੀਂ ਡੇਅਰੀ ਤੋਂ ਲੈ ਆਏ ਜੇ। ਤੁਸੀਂ ਮੈਨੂੰ ਫੜਾਉਂਦੇ ਤੇ ਮੈਂ ਟਾਈਮ ਨਾਲ ਚੱਲ ਜਾਂਦੀ ਸਗੋਂ।
ਪੈਸੇ ਨਾ ਗਿੱਠੀ ਤੇ ਪਏ ਹੀ ਉਹ, ਤੇ ਉੱਥੋਂ ਲੈ ਕੇ ਤੇ ਲੈ ਆਇਆ ਕੱਪੜੇ, ਫਿਰ ਦੋਵਾਂ ਕੁੜੀਆਂ ਨੂੰ ਲੈ ਜਾ ਨਾਲ ਹੀ।
ਦੋਵਾਂ ਕੁੜੀਆਂ ਨੂੰ ਮੈਂ ਕੀ ਖੜਨਾ ਵਾ? ਰੁਪਿੰਦਰ ਤੇ ਗਈ ਆਪਣੀ ਸਹੇਲੀ ਦੇ ਨਾਲ, ਉਹਨੂੰ ਸ਼ਾਮਾਂ ਪੈ ਜਾਣੀਆਂ ਵਾ।
ਰਮਨ, ਮੇਰੀ ਗੱਲ ਸੁਣ, ਰੁਪਿੰਦਰ ਨੂੰ ਕਹਿ ਵੀ ਇਹ ਕੰਮ ਛੱਡ ਦੇ ਹੁਣ ਸਹੇਲੀਆਂ ਸੁਲੀਆਂ ਵਾਲੇ, ਤੇਰਾ ਵਿਆਹ ਆ ਗਿਆ ਵਾ।
ਕੋਈ ਗੱਲ ਨਹੀਂ, ਸਮਝ ਜੂਗੀ। ਮੈਂ ਸਮਝਾਇਆ ਸੀ, ਆਂਦੀ ਸੀ ਵੀ ਮੰਮੀ ਅੱਜ ਦਾ ਦਿਨ ਮੈਨੂੰ ਜਾ ਲੈਣ ਦਿਓ, ਮੁੜ ਕੇ ਮੈਂ ਨਹੀਂ ਜਾਂਦੀ।
ਚੱਲ ਜੇ ਉਹ ਚਲ ਗਈ ਆ ਨਾ, ਤੂੰ ਜੋਤ ਨੂੰ ਲੈ ਜਾ ਨਾਲ।
ਜੋਤ ਨੂੰ ਮੈਂ ਕਿੱਥੇ ਲੈ ਜਾ? ਜੋਤ ਹੁਣਾਂ ਨੇ ਕੀ ਪਤਾ ਠਾਕੇ ਤੇ ਵੀ ਜਾਣਾ ਵਾ ਕਿ ਨਹੀਂ ਜਾਣਾ।
ਰਮਨ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਉਹ ਤੇਰੇ ਹੁੰਦਿਆਂ ਵਧਾਈ ਦੇਣ ਡਈ ਸੀ ਮੈਨੂੰ, ਤੇ ਨਾਲੇ ਉਹਨਾਂ ਨੂੰ ਮੈਂ ਕਿਹਾ ਵੀ ਦੋਵੇਂ ਜੀ ਅੱਗੇ ਲਾ ਕੇ ਸਾਰਾ ਕੰਮ ਕਰਨਾ ਜੀ।
ਸਿਆਣਿਆਂ ਨੇ ਸੱਚ ਹੀ ਕਿਹਾ ਵਾ, ਹਾਥੀ ਦੇ ਦੰਦ ਨਾ ਖਾਣ ਨੂੰ ਹੋਰ ਹੁੰਦੇ ਆ ਤੇ ਵਿਖਾਉਣ ਨੂੰ ਹੋਰ ਹੁੰਦੇ ਆ। ਜਿੱਦਾਂ ਉਹ ਤੁਹਾਡੇ ਸਾਹਮਣੇ ਰਹਿੰਦੇ ਆ ਨਾ, ਤੁਹਾਡੇ ਮਗਰੋਂ ਇਦਾਂ ਨਹੀਂਗੇ ਰਹਿੰਦੇ। ਉਹ ਰੁਪਿੰਦਰ ਨੂੰ ਆਪਣੀ ਭੈਣ ਨਹੀਂ ਸਮਝਦਾ। ਉਹਨੇ ਮੈਨੂੰ ਸਾਫ਼ ਮਨਾ ਕਰਤਾ ਵਾ ਵੀ ਮੈਂ ਠਾਕੇ ਤੇ ਨਹੀਂ ਜਾਣਾ, ਸਾਨੂੰ ਕੋਈ ਕੰਮ ਵਾ।
ਮੇਰੀ ਗੱਲ ਸੁਣ, ਤੂੰ ਜਾ, ਤੂੰ ਆਪਣੇ ਕੰਮ ਕਰ, ਮੈਂ ਉਹਨਾਂ ਨਾਲ ਆਪੇ ਗੱਲ ਕਰ ਲੈਣਾ।
ਤੁਸੀਂ ਉਹਨਾਂ ਨਾਲ ਗੱਲ ਕਾਹਦੀ ਕਰਨੀ ਆ? ਮੈਨੂੰ ਸਾਫ਼ ਤੇ ਉਹਨੇ ਮਨਾ ਕਰਤਾ, ਹੁਣ ਤੁਹਾਨੂੰ ਵੀ ਮਨਾ ਕਰ ਦਊਗਾ, ਤੁਹਾਨੂੰ ਆਪੇ ਪਤਾ ਲੱਗ ਜਾਊਗਾ। ਤੁਸੀਂ ਜਿੰਨੇ ਮਰਜ਼ੀ ਉਹਦੇ ਜੱਸ ਗਾਉਂਦੇ ਰਹੋ, ਪਰ ਉਹਨੇ ਤੁਹਾਡਾ ਆਪਣਾ ਨਹੀਂ ਬਣਨਾ। ਰੁਪਿੰਦਰ ਤੁਹਾਡੀ ਧੀ ਹੈ ਤਾਂ ਉਹਨੇ ਧੀ ਰਹਿਣਾ ਵਾ।
ਉਹ ਜਾ ਜਾ ਕੇ ਆਪਣਾ ਕੰਮ ਕਰ, ਤੂੰ ਨਾ ਕਿਤੇ ਉਹਨਾਂ ਦੀ ਸਿਫਤ ਕਰਦੀ ਦੋਵਾਂ ਜੀਆਂ ਦੀ। ਮੈਨੂੰ ਪਤਾ ਵਾ ਨਾ ਆਪਣੀ ਔਲਾਦ ਦਾ, ਮੇਰੇ ਤੋਂ ਬਗੈਰ ਉਹਨੇ ਹਿੱਲਣਾ ਨਹੀਂ ਆ। ਪਤਾ ਨਹੀਂ ਇਹਨੇ ਕੁਛ ਕਹਿਤਾ ਹੋਣਾ ਵਾ ਤੇ ਜਿਹੜਾ ਚੁੱਪ ਕਰ ਗਏ ਆ।
ਚੱਲ ਨਾ, ਇੰਨਾ ਕੁ ਦਿਮਾਗ ਮੇਰਾ ਵੀ ਕੰਮ ਕਰ ਗਿਆ ਵੀ ਜਿਹੜੀ ਆ ਗੱਲ ਵਾ ਨਾ ਨਾ ਜਾਣ ਵਾਲੀ, ਇਹਨਾਂ ਦੇ ਕੰਨਾਂ ਵਿੱਚੋਂ ਦੀ ਮੈਂ ਕੱਢ ਹੀ ਦਿੱਤੀ ਆ। ਹੁਣ ਜ਼ਿਆਦਾ ਸ਼ੱਕ ਮੇਰੇ ਤੇ ਤਾਂ ਨਾ ਨਾ ਹੋਊਗਾ। ਆਪੇ ਜੋਬਨ ਨੇ ਵੀ ਇਹਨਾਂ ਨੂੰ ਕਹਿ ਦੇਣਾ ਵਾ ਵੀ ਡੈਡੀ ਮੈਨੂੰ ਕੋਈ ਕੰਮ ਵਾ। ਚੱਲ ਮੇਰੀ ਖਲਾਸੀ ਤਾਂ ਹੋਈ ਹੁਣ।
ਉੱਦਾਂ ਮੰਮੀ ਨੇ ਤੇ ਇੱਕ ਵਾਰ ਗੱਲ ਕਰ ਲਈ ਹੈ ਭਾਬੀ ਦੇ ਨਾਲ, ਪਰ ਮੇਰਾ ਵੀ ਇਰਾਦਾ ਬਣਨ ਦਿਆ ਵਾ ਕਿ ਭਾਬੀ ਨੂੰ ਨਾ ਗੁੱਝੀ ਗੁੱਝੀ ਪੁੱਛਦੀ ਆ ਭਲਾ ਵੀ ਕਿੱਥੋਂ ਜੇ ਬੋਲਦੇ ਆ, ਭਲਾ ਕੀ ਗੱਲ ਕਰਦੇ ਆ, ਵੀ ਮੰਮੀ ਨੇ ਕੁਛ ਕਿਹਾ ਵੀ ਆ ਕਿ ਨਹੀਂ ਕਿਹਾ। ਮੰਮੀ ਇੱਕ ਵੀ ਨਾ ਡਰਦੇ ਬੜਾ ਵਾ, ਗੱਲ ਤੇ ਕਰਦੇ ਹੀ ਨਹੀਂ ਆ, ਡਰਦੇ ਡਰਦੇ ਗੱਲ ਕਰਦੇ ਆ, ਤੇ ਡੈਡੀ ਜੀ ਨੇ ਤੇ ਫਿਰ ਆਪੇ ਗੁੱਸੇ ਹੋਣਾ ਆ। ਪੁੱਛਦੀ ਆ ਭਲਾ ਭਾਬੀ ਨੂੰ। ਭਾਬੀ ਜੀ, ਆਇਓ। ਹਾਂ,
ਹਾਂਜੀ ਦੀਦੀ।
ਬਹਿ ਜਾਓ।
ਹਾਂਜੀ।
ਕੀ ਕਰਦੇ ਸੀ?
ਕੁਛ ਨਹੀਂ, ਮੈਂ ਵੀ ਕੰਮ ਕਰ ਰਹੀ।
ਅੱਛਾ, ਚਲੋ ਤੇ ਵਧੀਆ ਆ।
ਹਾਂਜੀ ਹਾਂਜੀ।
ਹੋਰ ਸੁਣਾਓ ਭਾਬੀ ਜੀ, ਠੀਕ ਠਾਕ?
ਹਾਂਜੀ ਦੀਦੀ, ਠੀਕ ਠਾਕ, ਵਧੀਆ ਸਭ।
ਪਿੰਡੋਂ ਆਇਆ ਫੋਨ?
ਹਾਂਜੀ ਹਾਂਜੀ, ਆਉਂਦਾ ਹੀ ਰਹਿੰਦਾ ਮੰਮੀ ਹੁਣਾਂ ਦਾ। ਤੇ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ, ਮੈਂ ਤੇ ਬੜੇ ਚਿਰ ਦੀ ਤੁਹਾਨੂੰ ਉਡੀਕਣ ਆ, ਤੁਸੀਂ ਗਏ ਸੀ ਸ਼ਾਇਦ ਕਿਤੇ।
ਅੱਛਾ ਅੱਛਾ। ਹਾਂਜੀ,
ਤੇ ਮੈਂ ਮੈਨੂੰ ਨਾ ਸੱਚੀ ਬੜੀ ਖੁਸ਼ੀ ਆ, ਡੈਡੀ ਜੀ ਹੁਣਾਂ ਨੇ ਦੱਸਿਆ ਨਾ ਰਿਸ਼ਤੇ ਵੱਲੋਂ, ਤੇ ਕਹਿੰਦੇ ਵੀ ਉੱਥੇ ਰਿਸ਼ਤਾ ਪੱਕਾ ਹੋ ਹੀ ਜਾਣਾ ਵਾ, ਮੁੰਡੇ ਚੰਗੇ ਆ।
ਉਹ ਮੈਂ ਸ਼ਹਿਰ ਗਈ ਸੀ ਜਰਾ ਕੁ। ਅੱਛਾ।
ਦੀਦੀ ਮੈਨੂੰ ਇੰਨਾ ਚਾਅ ਆ ਨਾ, ਮੈਂ ਤੇ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਨੂੰ ਸੋਹਣੇ ਸੋਹਣੇ ਸੂਟ ਲੈ ਕੇ ਦਿਓ ਹੁਣ ਦੀਦੀ ਦੇ ਵਿਆਹ 'ਚ, ਤੇ ਕਹਿੰਦੇ ਕੋਈ ਨਹੀਂ ਲੈ ਦੂੰਗਾ।
ਚਲੋ ਭਾਬੀ ਜੀ, ਖੁਸ਼ੀ ਤਾਂ ਹੁੰਦੀ ਆ ਘਰ ਦੇ ਵਿੱਚ ਹਨਾ ਜਦੋਂ ਵਿਆਹ ਸ਼ਾਦੀ ਆਉਂਦਾ ਆ, ਪਰ ਇਹ ਆ ਮੈਨੂੰ ਮੈਨੂੰ ਲੱਗਦਾ ਨਹੀਂ ਆ ਵੀ ਸਿਰੇ ਚੜੂਗਾ ਵੀ।
ਹਾਂਜੀ। ਓਹੋ ਦੀਦੀ, ਇਦਾਂ ਥੋੜੀ ਕਹੀਦਾ ਹੁੰਦਾ ਵਾ। ਨਾਲੇ ਮੇਰੀ ਗੱਲ ਸੁਣੋ, ਆਪਾਂ ਵਧੀਆ ਵਧੀਆ ਸੋਚ ਲੈ ਕੇ ਜਾਵਾਂਗੇ ਨਾ, ਸਾਰੇ ਕੰਮ ਵਧੀਆ ਹੀ ਹੋਣੇ ਆ। ਤੇ ਨਾਲੇ ਰਹੀ ਗੱਲ, ਮੇਰੀ ਕਿਹੜਾ ਕੋਈ ਭੈਣ ਆ, ਮੈਂ ਤੇ ਤੁਹਾਡੇ ਹੀ ਸਾਰੇ ਚਾਅ ਪੂਰੇ ਕਰਨੇ ਆ।
ਉਹ ਤੇ ਗੱਲ ਠੀਕ ਆ ਭਾਬੀ ਜੀ, ਪਰ ਸਾਡਾ ਵੀ ਨਾ ਇੱਕ ਇਰਾਦਾ ਜਿਹਾ ਬਣਨ ਦਿਆ ਸੀ ਵੀ ਅਸੀਂ ਨਾ ਉਧਰ ਨੂੰ ਬਹੁਤੇ ਜਣੇ ਨਹੀਂ ਖੜਨੇ ਨਾਲ।
ਹਾਂਜੀ। ਅੱਛਾ ਅੱਛਾ।
ਗੱਲ ਇਹ ਆ ਵੀ ਉੱਥੇ ਜਾ ਕੇ ਪਹਿਲੀ ਵਾਰ ਤੇ ਜਾਣਾ ਵਾ ਆਪਾਂ, ਤੇ ਉਹ ਵੀ ਅਗਲੇ ਸੋਚਣਗੇ ਖਰੇ ਅਨਪੜ੍ਹ ਜੇ ਹੈਗੇ ਆ, ਇੰਨੇ ਜਾਣੇ ਇਕੱਠੇ ਹੋ ਕੇ ਆ ਗਏ ਨੇ, ਤੇ ਨਾਲੇ ਹਲੇ ਠਾਕਾ ਹੀ ਲੱਗਣਾ ਆ, ਐਡੀ ਕਿਹੜੀ ਗੱਲ ਆ, ਇੱਕ ਦੋ ਜਾਣੇ ਚੱਲ ਜਾਂਗੇ ਤੇ ਜੇ ਗੱਲ ਬਣੂਗੀ ਠੀਕ ਆ, ਜੇ ਨਾ ਬਣੂਗੀ ਤਾਂ ਵੀ ਕੋਈ ਗੱਲ ਨਹੀਂ।
ਹਾਂਜੀ। ਉਹ ਤੇ ਗੱਲ ਹੈਗੀ। ਗੱਲ ਤੁਹਾਡੀ ਦੀਦੀ ਬਿਲਕੁਲ ਸਹੀ ਆ। ਅਸੀਂ ਕਿਉਂ ਕਿਸੇ ਨੂੰ ਬਾਹਰੋਂ ਕਹਿਣਾ ਆ?
ਹਾਂਜੀ,
ਮੰਮੀ ਜੀ ਹੁਣੀ, ਆਪਾਂ ਦੋਵੇਂ ਜਾਣੇ ਤੇ ਤੁਸੀਂ, ਅਸੀਂ ਪੰਜੇ ਜਾਣੇ ਜਾਵਾਂਗੇ ਤੇ ਵਧੀਆ ਕੰਮ ਕਰ ਆਉਣਾ ਅਸੀਂ।
ਆਹੋ ਇਹ ਤੇ ਹੈ ਹੀ ਆ ਵੈਸੇ।
ਤੁਸੀਂ ਫਿਕਰ ਨਾ ਕਰਿਓ, ਵੇਖਿਓ ਕਿੰਨਾ ਚਾਅ ਹੋਣਾ ਵਾ। ਨਾਲੇ ਜਦੋਂ ਠਾਕਾ ਪੱਕਾ ਹੋ ਗਿਆ ਨਾ, ਤੇ ਫਿਰ ਅਸੀਂ ਸੂਟ ਸਾਟ ਲਵਾਂਗੇ, ਤੁਹਾਡੇ ਵੀ ਸੋਹਣੇ ਸੋਹਣੇ ਸੂਟ ਲਿਆਉਣੇ ਆ ਤੇ ਆਪਣੀਆਂ ਵੀ ਮੈਂ ਰੀਝਾਂ ਪੂਰੀਆਂ ਕਰ ਲੈਣੀਆਂ।
ਚਲੋ ਵੇਖਾਂਗੇ ਹੀ ਹਲੇ, ਹਲੇ ਇੰਨਾ ਕਦੇ ਕਰੀਏ।
ਉਹ ਕੋਈ ਨਹੀਂ, ਤੁਸੀਂ ਵਧੀਆ ਵਧੀਆ ਸੋਚੋ ਤੇ ਖੁਸ਼-ਖੁਸ਼ ਰਹੋ।
ਹਾਂਜੀ,
ਤੇ ਮੈਂ ਹੁਣ ਕਰ ਲਾਂ ਘਰ ਦੇ ਕੰਮ, ਹੋਰ ਵੀ ਬਥੇਰੇ ਨਿੱਕੇ ਨਿੱਕੇ ਕੰਮ ਆ, ਦਿਨ ਤੇ ਝੱਟ ਲੰਘ ਜਾਣੇ ਆ।
ਚਲੋ ਵੇਖ ਲਓ ਤੁਸੀਂ, ਕੋਈ ਨਹੀਂ। ਮੰਮੀ ਜੀ ਤੇ ਕਹਿੰਦੇ ਸੀ ਵੀ ਮੈਂ ਗੱਲ ਕਰ ਲਈ ਆ, ਇਹਨਾਂ ਨੂੰ ਕਹਿ ਤਾ ਵੀ ਤੁਸੀਂ ਨਾਲ ਨਹੀਂ ਜਾਣਾ, ਤੇ ਮੈਨੂੰ ਲੱਗਣ ਦਿਆ ਵੀ ਜੋਬਨ ਨੇ ਹਲੇ ਗੱਲ ਕੀਤੀ ਨਹੀਂ ਅਜੇ ਇਹਦੇ ਨਾਲ, ਤਾਂ ਹੀ ਫਿਰ ਕਹਿੰਦੀ ਆ ਵੀ ਅਸੀਂ ਸਾਰੇ ਜਾਣੇ ਚੱਲ ਜਾਂਗੇ। ਪਰ ਨਹੀਂ ਜਾਣ ਮੈਂ ਤੁਹਾਨੂੰ ਨਾਲ ਨਹੀਂ ਗਾ ਦੇਣਾ, ਤਿਆਰੀਆਂ ਤੁਹਾਡੀਆਂ ਨਾ ਵਿੱਚੇ ਰਹਿਣ ਦੇਣੀਆਂ ਵਾ। ਸਵਾ ਲਾ ਸੂਟ, ਕਿੰਨੇ ਕੁ ਸਵਾਏਂਗੀ, ਖੜਨਾ ਤੇ ਨਹੀਂ ਨਾਲ ਤੁਹਾਨੂੰ ਮੈਂ।
ਮੇਰੀ ਗੱਲ ਸੁਣੋ, ਮੇਰੇ ਕੋਲ ਸੈੱਟ ਪਿਆ ਵਾ ਤੇ ਮੈਂ ਸੋਚਣ ਡਈ ਕਿ ਚੱਲ ਕੁੜੀ ਨੂੰ ਪਾ ਦਾਂਗੇ।
ਹਾਂਜੀ, ਠੀਕ ਆ, ਇਹ ਤਾਂ ਠੀਕ ਆ। ਮੇਰੀ ਗੱਲ ਸੁਣ, ਪਤਾ ਗੱਲ ਕੀ ਆ, ਜੇ ਤੋਂ ਮੁੰਡੇ ਨੂੰ ਕੁਝ ਪਾਉਣਗੇ ਹਨਾ ਤੇ ਫੇਰ ਇਹ ਸੈੱਟ ਕੱਢਣਾ ਵਾ, ਉੱਦਾਂ ਠੀਕ ਆ, ਚੰਗਾ ਨਹੀਂ ਲੱਗਦਾ।
ਹਾਂਜੀ। ਹਾਂਜੀ। ਠੀਕ ਆ। ਮੈਂ ਇਹੀ ਸੋਚਣ ਡਈ ਸੀ ਕਿ ਚਲੋ ਮੇਰੀਆਂ ਰੀਝਾਂ ਪੂਰੀਆਂ ਨਹੀਂ ਹੋਈਆਂ, ਮੰਮੀ ਡੈਡੀ ਨਹੀਂ ਹੈਗੇ ਸੀ, ਤੇ ਮੈਂ ਗਾਂਹ ਉਹਦੇ ਨਾਲ ਵੀ ਇਦਾਂ ਹੋਵੇ ਫਿਰ ਚੰਗਾ ਨਹੀਂ ਲੱਗਦਾ।
ਆਹੋ, ਉਹ ਵੀ ਨਾ ਇਹ ਚੀਜ਼ ਮਹਿਸੂਸ ਕਰੇ ਹਨਾ।
ਹਾਂਜੀ, ਇਹ ਤੇ ਗੱਲ ਹੈ ਵਾ।
ਠੀਕ, ਮੈਂ ਵੀ ਚਾਹੁੰਦਾ ਮਤਲਬ ਨਾ ਵੀ ਮੇਰੇ ਭਰਾ ਦਾ ਨਾ ਸ਼ਗਨਾਂ ਦਾ ਕੰਮ ਵਾ ਤੇ ਵਧੀਆ ਵਧੀਆ ਹੋ ਜਾਏ ਸਭ ਕੁਝ।
ਹਾਂਜੀ ਹਾਂਜੀ। ਹਾਂਜੀ।
ਉਹਨੂੰ ਨਾ ਹੋਵੇ ਵੀ ਇਹਨਾਂ ਨੇ ਕੁਝ ਕੀਤਾ ਨਹੀਂ।
ਹਾਂਜੀ।
ਜੋ ਵੀ ਕੀਤਾ ਅਸੀਂ ਕਰਨਾ ਹੈ ਨਾ ਸਭ ਕੁਝ।
ਹਾਂਜੀ, ਅਸੀਂ ਕਰਨਾ। ਨਾਲੇ ਤੁਸੀਂ ਲਵਲੀ ਨੂੰ ਪੁੱਛੋ ਕਿ ਉਹਨੇ ਲੀੜਾ ਕੱਪੜਾ ਕੋਈ ਲਿਆ ਵੀ ਹੈ ਕਿ ਨਹੀਂ।
ਕੋਈ ਗੱਲ ਨਹੀਂ, ਮੈਂ ਮਾਰਦਾ ਆਵਾਜ਼ ਉਹਨੂੰ ਤੇ ਪੁੱਛਦਾ ਉਹਨੂੰ ਮੈਂ।
ਹਾਂ ਹਾਂਜੀ ਹਾਂਜੀ, ਪੁੱਛੋ ਤੁਸੀਂ ਉਹਨੂੰ।
ਲਵਲੀ, ਗੱਲ ਸੁਣੀ।
ਹਾਂਜੀ ਭਾਜੀ।
ਕੀ ਕਰਨ ਡਿਆ ਸੀ?
ਉਹ ਨਹੀਂ, ਸ਼ਹਿਰ ਨੂੰ ਚੱਲਿਆ ਸੀ ਮਾੜਾ ਜਿਹਾ।
ਸ਼ਹਿਰ ਨੂੰ ਤਾਂ ਠੀਕ ਆ, ਤੇ ਕੱਪੜੇ ਬਣਾਏ ਕਿ ਨਹੀਂ?
ਹੂੰ। ਉਹ ਕੀ ਲੋੜ ਆ ਬਣਾਉਣ ਦੀ, ਪਹਿਲੇ ਹੈਗੇ ਆ ਉਹ ਪਾ ਕੇ ਚੱਲ ਜਾਂਗੇ।
ਨਹੀਂ ਨਹੀਂ ਲਵਲੀ, ਵਧੀਆ ਕੱਪੜੇ ਪਾ ਕੇ ਜਾਣੇ ਆ। ਅਗਲੇ ਕੀ ਸੋਚਣਗੇ ਕਿ ਇਹਨਾਂ ਨੂੰ ਕੱਪੜੇ ਪਾਉਣ ਦਾ ਨਹੀਂ ਚੱਜ ਹੈਗਾ।
ਉਹ ਚਲੋ ਕੋਈ ਗੱਲ ਨਹੀਂ ਭਾਬੀ ਜੀ, ਜੇ ਤੁਸੀਂ ਕਹਿਣ ਡੇ ਜੇ ਤੇ ਫਿਰ ਲੈ ਆਵਾਂਗੇ ਇੱਕ ਅੱਧਾ ਸੂਟ।
ਠੀਕ ਆ। ਮੇਰੀ ਗੱਲ ਸੁਣ, ਆਹ ਰੁਪਿੰਦਰ ਵਾਸਤੇ ਰੱਖਿਆ ਮੈਂ, ਤੇ ਮੈਂ ਕਿਹਾ ਚੱਲ ਪਾ ਦਾਂਗੇ ਉਹਨੂੰ।
ਉਹ ਚੱਲ ਇੱਕ ਵਾਰੀ ਗੱਲ ਤੇ ਪੱਕੀ ਹੋ ਲਾਂ ਦੋ।
ਲਵਲੀ, ਗੱਲ ਪੱਕੀ ਹੋਊਗੀ ਫੇਰ ਹੀ ਪਾਉਣਾ ਅਸੀਂ।
ਆਹੋ ਚੱਲ ਉਹਨਾਂ ਚਿਰ ਪਹਿਲਾਂ ਨਾ ਨਾ ਕੱਢਿਓ।
ਨਹੀਂ ਨਹੀਂ, ਜਦੋਂ ਉਹ ਕਿਤੇ ਤੈਨੂੰ ਕੁਝ ਪਾਉਣਗੇ ਨਾ ਤੇ ਫੇਰ ਅਸੀਂ ਪਾਵਾਂਗੇ, ਉਦਾਂ ਨਹੀਂ ਕੱਢਦੇ ਅਸੀਂ, ਠੀਕ ਹੈ ਨਾ?
ਆਹੋ। ਆਹੋ ਚਲੋ ਵੇਖ ਲਓ ਆਪਣੀ ਮਰਜ਼ੀ ਹੈ।
ਲਵਲੀ, ਜੇ ਅੱਜ ਮੰਮੀ ਡੈਡੀ ਹੁੰਦੇ ਤੇ ਕਿੰਨਾ ਵਧੀਆ ਹੁੰਦਾ, ਉਹਨਾਂ ਨੇ ਸਾਰੇ ਕੰਮ ਕਰਨੇ ਜਿਹੜੇ ਅੱਜ ਮੈਨੂੰ ਕਰਨੇ ਪੈਣ ਡੇ ਆ। ਅਸੀਂ ਤੇ ਚਲੋ ਆਰਾਮ ਨਾਲ ਪ੍ਰੋਗਰਾਮ ਵੇਖਣਾ ਸੀ ਅੱਜ।
ਉਹ ਪਰ ਭਾਬੀ ਜੀ, ਤੁਹਾਡੇ ਦੋਵਾਂ ਦੇ ਹੁੰਦਿਆਂ ਨਾ ਮੈਨੂੰ ਕਦੀ ਕਮੀ ਮਹਿਸੂਸ ਨਹੀਂ ਹੋਈ ਉਹਨਾਂ ਦੀ।
ਹਾਂਜੀ।
ਕੋਈ ਨਹੀਂ, ਇਹ ਵੀ ਕੰਮ ਤੁਸੀਂ ਕਰਨਾ।
ਹਾਂਜੀ।
ਲਵਲੀ, ਤੂੰ ਮੇਰੇ ਹੁੰਦੇ ਕੋਈ ਵੀ ਟੈਨਸ਼ਨ ਨਹੀਂ ਲੈਣੀ, ਠੀਕ ਹੈ ਨਾ? ਕਿਸੇ ਵੀ ਚੀਜ਼ ਦੀ ਲੋੜ ਹੈ ਨਾ, ਬੇਝਿਜਕ ਮੈਨੂੰ ਦੱਸਣਾ, ਠੀਕ ਹੈ ਨਾ?
ਨਹੀਂ ਕੋਈ ਗੱਲ ਨਹੀਂ ਭਾਜੀ, ਉਦਾਂ ਦੀ ਗੱਲ ਕੋਈ ਵੀ ਨਹੀਂ ਆ, ਤੇ ਮੈਂ ਫਿਰ ਹੋਵਾਂ ਸ਼ਹਿਰੋਂ।